ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਇੱਕ ਜੰਗ ਛੇੜੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇੱਕ ਮੁਹਿੰਮ ਨੂੰ ਨਾਮ ਦਿੱਤਾ ਗਿਆ, ਤੇ ਦੂਸਰੀ ਮੁਹਿੰਮ ਆ ਜਿਹੜੀ ਉਹ ਕਾਸਕੋ ਆਪਰੇਸ਼ਨ ਚੱਲਦੀ ਹੋਈ ਨਜ਼ਰ ਆ ਰਹੀ ਆ, ਜਿਸ ਦੇ ਤਹਿਤ ਜਿਹੜਾ ਅਲੱਗ-ਅਲੱਗ ਪੰਜਾਬ ਪ੍ਰਸ਼ਾਸਨ ਦੇ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਜਿਹੜੇ ਨਸ਼ਾ ਤਸਕਰਾਂ ਤੇ ਜਿਹੜੇ ਕੇਸ ਨੇ ਉਹ ਦਰਜ ਨੇ ਜਾਂ ਕਾਫੀ ਜਿਹੜੇ ਉਹ ਚਰਚਿਤ ਨੇ, ਉਹਨਾਂ ਦੇ ਜਿਹੜੇ ਘਰ ਨੇ ਉਹ ਢਾਏ ਜਾ ਰਹੇ ਨੇ। ਉਸੇ ਲੜੀ ਦੇ ਚੱਲਦਿਆਂ ਇੱਕ ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਜਿਹੜੀ ਡੋਡਿਆਂ ਦੀ ਖੇਤੀ ਆ ਉਹ ਕੀਤੀ ਹੋਈ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਉਸ ਸ਼ਖਸ ਦੇ ਵੱਲੋਂ ਹੀ ਫਿਰ ਜਿਹੜੇ ਉਹ ਪੌਦੇ ਨੇ, ਜਿਹੜੇ ਬੂਟੇ ਨੇ ਡੋਡਿਆਂ ਦੇ, ਉਹ ਪੱਟ ਕੇ ਜਿਹੜੇ ਨੇ ਉਹ ਪੁਲਿਸ ਦੇ ਹੱਥ ਵਿੱਚ ਦਿੰਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਇਹ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਲੋਕਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਹੋ ਰਹੀ ਆ, ਪਰ ਦੂਜੇ ਪਾਸੇ ਕੁਝ ਅਜਿਹੇ ਲੋਕ ਵੀ ਹਨ ਜੋ ਆਪਣੀਆਂ ਮਾੜੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਕਪੂਰਥਲਾ ਦੇ ਪੁਲਿਸ ਥਾਣਾ ਸੁਭਾਨਪੁਰ ਵੱਲੋਂ ਪਿੰਡ ਲਖਨ ਕੇ ਪੱਡਾ ਦੇ ਇੱਕ ਵਿਅਕਤੀ ਬਲਵਿੰਦਰ ਸਿੰਘ ਪੁੱਤਰ ਮੱਖਣ ਸਿੰਘ ਨੂੰ ਕਾਬੂ ਕੀਤਾ ਗਿਆ, ਜਿਸ ਨੇ ਆਪਣੇ ਖੇਤਾਂ ਦੇ ਵਿੱਚ ਡੋਡਿਆਂ ਦੀ ਖੇਤੀ ਕੀਤੀ ਹੋਈ ਸੀ। ASI Lakhvir Singh ਨੇ ਦੱਸਿਆ ਕਿ ਇਸ ਸੰਬੰਧੀ ਮੁਕੱਦਮਾ ਨੰਬਰ 25 ਅਧੀਨ ਧਾਰਾਵਾਂ 16, 17, 61, 85 NDPS act ਤਹਿਤ ਮਾਮਲਾ ਦਰਜ ਕਰਕੇ ਮੁਜਰਮ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ। ਪੰਜਾਬ ਸਰਕਾਰ ਲਗਾਤਾਰ ਜਿਹੜਾ ਨਸ਼ਿਆਂ ਦੇ ਵਿਰੁੱਧ ਆਪਣੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਆ, ਪਰ ਕਿਤੇ ਜਿਹੜੇ ਲੋਕ ਨੇ ਉਹ ਪ੍ਰਸ਼ਾਸਨ ਤੋਂ ਬੇਖੌਫ ਹੋ ਕੇ ਇਦਾਂ ਦੀਆਂ ਜਿਹੜੀਆਂ ਹਰਕਤਾਂ ਨੇ ਉਹ ਕਰਦੇ ਨੇ। ਉਹਨਾਂ ਦੇ ਵੱਲੋਂ ਆਪਣੇ ਜਿਹੜਾ ਖੇਤਾਂ ਦੇ ਵਿੱਚ ਖੁਦ ਹੀ ਜਿਹੜੀ ਡੋਡਿਆਂ ਦੀ ਖੇਤੀ ਆ ਉਹ ਕੀਤੀ ਜਾਂਦੀ ਆ। ਹਾਲਾਂਕਿ ਜਿਹੜਾ ਲੰਬੇ ਸਮੇਂ ਤੋਂ ਇਸ ਚੀਜ਼ ਦੀ ਮੰਗ ਵੀ ਜਿਹੜੀ ਕੀਤੀ ਜਾ ਰਹੀ ਆ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਡੋਡਿਆਂ ਦੀ ਖੇਤੀ ਦੀ ਪਰਮਿਸ਼ਨ ਆ ਉਹ ਦਿੱਤੀ ਜਾਵੇ, ਪਰ ਹਜੇ ਸਰਕਾਰ ਦੇ ਵੱਲੋਂ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ। ਪਰ ਇਸ ਦੇ ਬਾਵਜੂਦ ਵੀ ਜਿਹੜਾ ਇਸ ਵਿਅਕਤੀ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚ ਜਿਹੜੀ ਡੋਡਿਆਂ ਦੀ ਖੇਤੀ ਆ ਉਹ ਕੀਤੀ ਜਾ ਰਹੀ ਸੀ। ਇਹ ਸਾਰੀ ਘਟਨਾ ਕਪੂਰਥਲਾ ਦੇ ਥਾਣਾ ਸੁਭਾਨਪੁਰ ਦੇ ਵਿੱਚ ਪੈਂਦੀ ਆ। ਪਿੰਡ ਲਖਣ ਕੇ ਪੱਡਾ ਜਿਹੜਾ ਇਸ ਵਿਅਕਤੀ ਦਾ ਦੱਸਿਆ ਜਾ ਰਿਹਾ, ਜਿਸ ਖੇਤਾਂ ਦੇ ਵਿੱਚ ਇਹ ਪੁਲਿਸ ਕਰਮੀ ਮੌਜੂਦ ਨੇ, ਜਿੱਥੋਂ ਉਹਨਾਂ ਨੇ ਇਹ ਜਿਹੜੇ ਬੂਟੇ ਨੇ ਉਹ ਜ਼ਬਤ ਕੀਤੇ ਨੇ, ਕਬਜ਼ੇ ਦੇ ਵਿੱਚ ਲਏ, ਤੇ ਨਾਲ ਹੀ ਜਿਹੜੇ ਇਹ ਸ਼ਖਸ ਆ ਬਲਵਿੰਦਰ ਸਿੰਘ, ਉਸ ਨੂੰ ਜਿਹੜਾ ਉਹ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਕੀਤੀ ਗਈ ਆ। ਕਿਸ ਤਰ੍ਹਾਂ ਇੱਕ ਪਾਸੇ ਜਿਹੜਾ ਪੂਰਾ ਪੰਜਾਬ ਦੇ ਵਿੱਚ ਕਾਸਕੋ ਆਪਰੇਸ਼ਨ ਨੇ ਜਿਹੜੇ ਚਲਾਏ ਜਾ ਰਹੇ ਨੇ, ਸਰਕਾਰ ਆ ਜਿਹੜੀ ਉਹ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਵੱਲ ਚੱਲੀ ਹੋਈ ਆ, ਪਰ ਦੂਸਰੇ ਪਾਸੇ ਅਜਿਹੇ ਅਨਸਰਾਂ ਦੇ ਵੱਲੋਂ ਅਜਿਹੀਆਂ ਹਰਕਤਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਜੇਕਰ ਬਾਹਰੋਂ ਨਸ਼ਾ ਨਹੀਂ ਮਿਲਦਾ ਤਾਂ ਆਪਣੇ ਖੇਤਾਂ ਦੇ ਵਿੱਚ ਜਿਹੜੀ ਇਸ ਦੀ ਖੇਤੀ ਕੀਤੀ ਜਾ ਰਹੀ ਆ। ਵੀਡੀਓ ਇੱਕ ਵਾਰ ਜ਼ਰੂਰ ਦੇਖੋ।
ਅੱਜ ਮਾਨਯ ASI ਸਮੇਤ ਪੁਲਿਸ ਪਾਰਟੀ ਲੱਖਣ ਕੇ ਅੱਡਾ, ਲੱਖਣ ਕੇ ਪੱਡੇ ਅੱਡੇ ਤੇ ਮੌਜੂਦ ਸੀਗਾ ਤੇ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਬਲਵਿੰਦਰ ਸਿੰਘ ਸਨ of
ਲੱਖੇ ਕੇ ਪੱਡਾ, Makhan Singh.
Makkar Singh ਵਾਸੀ ਲੱਖਣ ਕੇ ਪੱਡੇ ਨੇ ਆਪਣੇ ਖੇਤਾਂ 'ਚ ਬੜੇ ਘਰ ਦੇ ਪਿਛਲੇ ਬੰਨੇ ਸਰ੍ਹੋਂ ਦੇ ਇਹ ਸਰੋਂ ਦੇ ਖੇਤ ਵਿੱਚ ਪੋਸਤ ਦੇ ਬੂਟੇ ਲਗਾਏ ਹੋਏ ਹਨ ਤੇ ਜੇਕਰ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦਾ ਵਾ। ਫਿਰ ਮਾਨੇ ਐਸਆਈ ਦੇ ਸਮੇਤ ਸਾਥੀ ਕਰਮਚਾਰੀਆਂ ਦੇ ਬਲਵਿੰਦਰ ਸਿੰਘ ਦੇ ਦੱਸੀ ਹੋਈ ਮੁਖਬਰ ਦੀ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਅਸੀਂ ਆ ਖੇਤ ਦੇ ਵਿੱਚੋਂ ਸਾਨੂੰ ਪੋਸਤ ਦੀ ਬੀਜੇ ਹੋਏ ਹਰੇ ਇਹ ਪੌਦੇ ਜਗ੍ਹਾ ਮਿਲੀ ਆ, ਜਿੱਥੋਂ ਅਸੀਂ ਆਹ ਬਲਵਿੰਦਰ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਸਾਨੂੰ ਡੋਡੇ ਚੂਰਾ ਪੋਸਤ ਬਰਾਮਦ ਕਰਵਾਏ ਹਨ, ਸਰੋਂ ਦੇ ਵਿੱਚੋਂ ਬਰਾਮਦ ਕਰਵਾਏ ਹਨ ਤੇ ਤਫਤੀਸ਼ ਜਾਰੀ ਆ।
ਸਰੋਂ ਦੇ ਵਿੱਚੋਂ, ਸਰੋਂ ਦੇ ਵਿੱਚੋਂ।